ਸਰ, ਕੀ ਨਾਮ ਹੈ ਤੁਹਾਡਾ ਜੀ?
ਕੁਲਵੰਤ ਸਿੰਘ ਹੈ ਜੀ।
ਸਰਪੰਚ ਮੌਜੂਦਾ ਜੀ?
ਹਾਂਜੀ। ਹਾਂਜੀ।
ਸਰਪੰਚ ਸਾਹਿਬ, ਇੱਕ ਪਿੰਡ ਦੇ ਵਿੱਚ ਮੌਤ ਹੋਈ ਹੈਗੀ ਹੈ, ਕੀ ਨਾਮ ਸੀ ਉਹਦਾ, ਕਾਰਨ ਕੀ ਰਿਹਾ?
ਉਹਦਾ ਲਖਵੀਰ ਸਿੰਘ ਲੁੱਗੀ ਸੀਗਾ ਨਾਂ ਜੀ, ਸੀਮੈਂਟ ਸਟੋਰ ਚਲਾਉਂਦਾ ਸੀ ਕਾਫੀ ਚਿਰ ਦਾ, ਪੰਦਰਾਂ ਵੀਹ ਪੱਚੀ ਸਾਲ ਦਾ, ਤੀਹ ਸਾਲ ਦਾ। ਬਹੁਤ ਵਧੀਆ ਇਨਸਾਨ ਸੀ, ਬਹੁਤ ਗਰੀਬੀ ਦਾ, ਗਰੀਬ ਬੰਦੇ ਦਾ ਹਾਮੀ ਸੀ ਅਤੇ ਬਹੁਤ ਸਾਡੇ ਪਿੰਡ ਵਾਸਤੇ ਘਟਨਾ ਬਹੁਤ ਵੱਡੀ ਵੀ, ਬਹੁਤ ਮਾੜਾ ਕੰਮ ਹੋਇਆ ਅਤੇ ਘਰ ਦਾ ਘਰੇਲੂ ਸੀ, ਮਾੜਾ ਮੋਟਾ ਉਹਨਾਂ ਦਾ ਚੱਕਰ ਚੱਲਦਾ ਸੀ, ਜਿਵੇਂ ਮੁੰਡੇ ਨੇ ਦੱਸਿਆ ਹੀ ਆ। ਉਹਦੇ ਕਾਰਨ ਬਹੁਤ ਮਾੜੀ ਗੱਲ ਬਹੁਤ ਜ਼ਿਆਦਾ ਹੋਈ ਅਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਆਪ ਇਹ ਗੱਲ ਕਹਿੰਦੇ ਹਾਂ।
ਸਰ, ਕੀ ਕਾਰਨ ਕੀ ਰਿਹਾ ਨਹਿਰ 'ਚ ਛਾਲ ਮਾਰੀ ਉਹਨਾਂ ਨੇ, ਕੀ ਪਰੇਸ਼ਾਨੀ ਕੀ ਸੀ?
ਨਹਿਰ ਦਾ ਕੋਈ ਫਿਰ ਘਰ ਦੀ ਉਹਨਾਂ ਦੀ ਪਰੇਸ਼ਾਨੀ ਸੀ ਘਰ ਦਾ, ਜਿਵੇਂ ਇਹ ਮੁੰਡੇ ਨੇ ਦੱਸੀ ਸਾਰੀ ਗੱਲ, ਅਤੇ ਉਹ ਵੱਡੀ ਘਰ ਵਾਲੀ ਦਾ ਸੀ, ਉਹ ਫੈਸਲੇ ਵਿੱਚ ਮੈਂ ਤਾਂ ਹੈ ਨਹੀਂ ਸੀਗਾ ਅਤੇ ਕਹਿੰਦੇ ਫੈਸਲਾ ਹੋਇਆ ਸੀਗਾ ਵੀ ਇੰਨੇ ਲੱਖ ਰੁਪਈਏ ਦਾ ਅਤੇ ਹੁੰਦੀ ਸੀ ਉਹ ਗੱਲ ਦੀ ਪਰੇਸ਼ਾਨੀ ਸੀਗੀ ਜ਼ਰੂਰ। ਇਹ ਮੁੜ ਕੇ ਮੁੰਡੇ ਦੀ ਪਹਿਲਾਂ ਮੌਤ ਹੋ ਗਈ, ਮੁੰਡਾ ਮਹੀਨੇ ਡੇਢ ਕੁ ਮਹੀਨਾ ਹੋ ਗਿਆ ਫਾਹਾ ਲੈ ਕੇ ਮਰ ਗਿਆ ਅਤੇ ਉਹਦਾ ਵੀ ਸੀਗਾ ਵੀ ਟੈਨਸ਼ਨ ਉਹ ਵੀ ਪੈ ਗਈ ਬੱਚੇ ਦੀ, ਘਰੋਂ ਤੁਰ ਗਿਆ ਨੌਜਵਾਨ, ਬਹੁਤ ਵਧੀਆ ਮੁੰਡੇ ਖਿਡਾਰੀ ਸੀ। ਅਤੇ ਪਹਿਲਾਂ ਇਹਨਾਂ ਦੀ ਮੰਮੀ ਦੀ ਡੈੱਥ ਹੋ ਗਈ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਖਣੀ ਹੋਈ, ਉਹਦੇ ਕਾਰਨ ਕਾਫੀ ਫਿਰ ਟੈਨਸ਼ਨ ਹੀ ਹੋ ਗਈ। ਬੰਦਾ ਬਹੁਤ ਚੰਗਾ ਸੀ, ਸਾਨੂੰ ਬਹੁਤ ਪਿੰਡ ਨੂੰ ਘਾਟਾ, ਗੁਰੂ ਘਰ ਬੜੀ ਸੇਵਾ ਕਰਦਾ ਸੀ, ਪਿੰਡ ਦਾ ਸਾਡੇ ਦਾ ਬਹੁਤ ਮੋਢੀ ਬੰਦਾ ਸੀ, ਇਹਨੂੰ ਮੋਢੀਆਂ 'ਚ ਕਹਿ ਦਿੰਦੇ ਆਪਾਂ। ਅਤੇ ਨੁਕਸਾਨ ਤਾਂ ਪਰਿਵਾਰ ਨੂੰ ਤਾਂ ਹੋਇਆ, ਸਾਨੂੰ ਲੱਗ ਕੇ ਅਤੇ ਪਿੰਡ ਨੂੰ ਵੀ ਹੋ ਗਿਆ। ਹਾਂਜੀ।
ਸਰ, ਇੱਕ ਅ, ਮਹਿਰੋ ਪਿੰਡ ਦੇ ਵਿੱਚ ਇੱਕ ਵਿਅਕਤੀ ਵੱਲੋਂ ਜਿਹੜੀ ਹੈ ਨਹਿਰ 'ਚ ਛਾਲ ਮਾਰੀ ਗਈ ਸੀ। ਸਰ, ਕੀ ਮਾਮਲਾ ਤੇ ਕੀ ਕਾਰਵਾਈ ਹੈ ਤੇ ਕੀ ਕਾਰਨ ਕੀ ਰਿਹਾ?
ਥਾਣਾ ਬੱਧਨੀ ਕਲਾਂ ਇਤਲਾਹ ਮਿਲੀ ਸੀ। ਮੌਕੇ ਤੇ ਪੁਲਿਸ ਪਾਰਟੀ ਪਹੁੰਚੀ। ਉੱਥੇ ਪੁਲ ਨਹਿਰ ਤੇ ਗੱਡੀ ਡਿਜ਼ਾਇਰ ਖੜ੍ਹੀ ਸੀਗੀ। ਉਹਦੀ ਜਦੋਂ ਅਸੀਂ ਈ ਸ਼ਕਸ਼ਾ ਐਪ ਰਾਹੀਂ ਵੀਡੀਓ ਬਣਾ ਕੇ ਉਹਦਾ ਮਨਾਮਾ ਕੀਤਾ, ਉਹ ਤੋਂ ਉਹਦੇ ਵਿੱਚੋਂ ਇੱਕ ਸੁਸਾਈਡ ਨੋਟਿਸ ਮਿਲਿਆ ਸੀਗਾ। ਉਹਦੇ ਆਧਾਰ ਤੇ ਨਵਦੀਪ ਸਿੰਘ ਦਾ ਬਿਆਨ ਲਿਖ ਕੇ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਤਿੰਨ ਨੌ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅੱਠ ਤਿੰਨ ਪੰਜ B N S act P S Badhni Kalan ਦਰਜ ਰਜਿਸਟਰ ਬਰਖਲਾਫ ਪਰਮਜੀਤ ਕੌਰ, ਤਪਿੰਦਰ ਕੌਰ ਦੇ ਕੀਤਾ ਗਿਆ ਸੀਗਾ। ਅੱਜ ਸੁਬਾਹ ਫਿਰ ਕਰੀਬ ਅੱਠ ਵਜੇ ਸਾਨੂੰ ਇਤਲਾਹ ਮਿਲੀ ਵੀ ਜਿਹੜੀ ਉੱਤਰ ਸਾਈਡ ਬੱਧਨੀ ਕਲਾਂ ਨਹਿਰ ਦੇ ਕਿਨਾਰੇ ਜਿਹੜੀ ਡੈੱਡ ਬੋਡੀ ਫੁੱਲ ਕੇ ਬਾਹਰ ਆ ਗਈ ਆ। ਉਹ ਮੌਕੇ ਤੇ ਪਹੁੰਚ ਕੇ ਜਿਹੜੀ ਆ ਉਹ ਬੋਡੀ ਨਹਿਰ ਚੋਂ ਕੱਢ ਕੇ ਤੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਆਂਦੀ ਆ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਆ। ਤੇ
ਸਰ, ਕਾਰਨ ਕੀ ਰਿਹਾ ਉਸ ਵੱਲੋਂ ਵਿਅਕਤੀ ਵੱਲੋਂ ਜਿਹੜਾ ਦ- ਦੱਸ ਰਹੇ ਤੁਸੀਂ ਵੀ ਛਾਲ ਮਾਰੀ ਹੈ, ਕੀ ਮੇਨ ਕਾਰਨ ਕੀ?
ਇਹ ਇਹਨਾਂ ਦਾ ਪਰਿਵਾਰਕ ਡਿਸਪਿਊਟ ਸੀ ਮੀਆਂ ਬੀਬੀ ਦਾ, ਤੇ ਬਾਕੀ ਤਫਤੀਸ਼ ਦੌਰਾਨ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਕੀ ਜਿਹੜੇ ਅ, ਜਿਨ੍ਹਾਂ ਦੇ ਮਾਮਲਾ ਦਰਜ ਹੋਇਆ ਉਹਨਾਂ ਗ੍ਰਿਫਤਾਰੀ ਹੋ ਗਈ?
ਉਹ ਹਾਂਜੀ, ਉਹਨਾਂ ਦੋਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਆ ਤੇ ਕੱਲ੍ਹ ਫਰੀਦਕੋਟ ਜੇਲ੍ਹ ਵਿੱਚ ਛੱਡ ਆਂਦੇ।
ਸਰ, ਲੜਕੇ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਜਿਹੜੀ ਉਹਦੀ ਮਤਰੇਈ ਮਾਂ ਸੀਗੀ ਕੋਈ ਪੈਸੇ ਦੀ ਮੰਗ ਕਰ ਰਹੀ ਸੀ, ਜਿਹੜੀ ਉਹਦੀ ਕੋਈ ਘਰ ਵਾਲੀ ਸੀ ਦੂਸਰੇ ਭਰਾ ਦੀ ਪੈਸੇ ਦੀ ਮੰਗ ਕਰ ਰਹੀ ਸੀ, ਜਿਹਦੇ ਕਰਕੇ ਅ, ਪਿਤਾ ਕਹਿੰਦਾ ਮੇਰਾ ਡਿਪਰੈਸ਼ਨ ਰਹਿੰਦਾ ਜੀ, ਜਿਹਨੇ ਇਹ ਕਦਮ ਚੁੱਕਿਆ।
ਇਹਨਾਂ ਦਾ ਅਗਸਤ ਦੋ ਹਜ਼ਾਰ ਤੇਈ ਵਿੱਚ ਪੰਚਾਇਤੀ ਤੌਰ ਤੇ ਤਲਾਕ ਹੋਇਆ ਵਾ।
ਇਹਨਾਂ ਦੇ ਬਿਆਨ ਮੁਤਾਬਕ ਉਹ ਇਹਨਾਂ ਨੇ ਆਪਦਾ ਕੇਸ ਫਾਈਲ ਕਰਨਾ ਸੀ ਕੋਰਟ ਵਿੱਚ, ਤੋਂ ਕੇਸ ਨਹੀਂ ਫਾਈਲ ਕੀਤਾ। ਉਹਦੇ ਵਿੱਚ ਸਤਾਰਾਂ ਲੱਖ ਰੁਪਈਆ ਇਹਨੇ ਆਪਣੀ ਪਤਨੀ ਨੂੰ ਦੇਣਾ ਸੀ ਪਰਮਜੀਤ ਕੌਰ ਨੂੰ, ਲਖਵੀਰ ਸਿੰਘ ਨੇ, ਮ੍ਰਿਤਕ ਨੇ।
ਸਰ, ਹੁਣ ਕਿਹਦੇ ਕਿਹਦੇ ਦਾ ਮਾਮਲਾ ਦਰਜ ਹੋਇਆ ਜੀ?
ਤੇ ਪਰਮਜੀਤ ਕੌਰ ਤੇ ਤਪਿੰਦਰ ਕੌਰ, ਪਰਮਜੀਤ ਕੌਰ ਇਹਦੀ ਵਾਈਫ ਆ, ਤਪਿੰਦਰ ਕੌਰ ਇਹਦੀ ਨੂੰਹ ਆ, ਝੰਡਿਆਣਾ ਪਰਮਜੀਤ।